ਹਾਂ, ਇਹਦਾ ਕੀ ਫਾਇਦਾ ਕੀ ਹੈ? ਫਾਇਦਾ ਕੀ ਹੈ? ਹਾਂ, ਚੰਗੇ ਮਾੜੇ, ਇੱਕ ਤਾਂ ਹੈ ਕਿ ਚੰਗੇ ਮਾੜੇ ਅਨਸਰ ਜਿਹੜੇ ਹੈ, ਆਵਾਜ਼ ਆ ਰਹੀ ਪਿੱਛੇ ਤੱਕ? ਹਾਂ, ਜਿਹੜੇ ਚੰਗੇ ਮਾੜੇ ਲੋਕ। ਚੌਂਕੀ ਤੋਂ ਆਏ, ਕਿਵੇਂ ਆਏ ਹੋ? ਕਿਵੇਂ ਆਏ ਹੋ ਚੌਂਕੀ? ਹੈ ਕਿਵੇਂ? ਇਹ ਕਿਉਂ ਕਰਾਈ ਜਾ ਰਹੀ ਹੈ? ਕੌਣ ਦੱਸੂਗਾ? ਪਿੱਛੋਂ। ਹਾਂਜੀ ਸ਼੍ਰੀਮਾਨ, ਹੱਸ ਰਹੇ ਸੀਗੇ ਤੁਸੀਂ, ਦੱਸੋ। ਹੈ ਉਹ ਇਹ ਹੈ ਕਿ ਜਦ ਵੀ ਤੁਸੀਂ ਕਿਸੇ ਜਗ੍ਹਾ ਪਹੁੰਚਣਾ ਹੈ, ਕਿਹੜੀ ਗੱਡੀ ਇਸਤੇਮਾਲ ਕਰਨੀ, ਕਿੱਥੇ ਜਾ ਕੇ ਤੁਸੀਂ ਇਕੱਠੇ ਹੋਣਾ ਹੈ, ਕਿੱਥੇ ਪਹੁੰਚਣਾ ਹੈ, ਗੱਡੀ ਕਿੱਥੇ ਪਾਰਕ ਹੋਣੀ ਹੈ, ਇਹ ਸਾਰੀ ਜਿਹੜੀ ਡਰਿਲ ਹੈ ਉਹ ਤੁਹਾਨੂੰ ਪਤਾ ਹੋਣੀ ਚਾਹੀਦੀ, ਠੀਕ ਹੈ? ਬਟ ਸਵਿਫਟਨੈਸ ਲਾ ਲਓ, ਸੈਂਸਿਟਿਵਿਟੀ ਲਾ ਲਓ, ਉਹ ਇਨਫਿਊਜ਼ ਹੋਣੀ ਜ਼ਰੂਰੀ ਹੈ ਜਦ ਤੱਕ ਇਲੈਕਸ਼ਨ ਨਹੀਂ ਆਉਂਦੀ।
ਅੱਛਾ, ਇੱਕ ਚੀਜ਼ ਹੋਰ ਨਜ਼ਰ ਆਈ ਹੈ ਕਿ ਫਲੈਗ ਮਾਰਚ ਦੌਰਾਨ, ਮੌਕ ਡਰਿਲ ਦੌਰਾਨ ਜਿਹੜੇ ਵਹੀਕਲ ਜਿਹੜੇ ਨੋ ਪਾਰਕਿੰਗ ਜ਼ੋਨ ਤੋਂ ਬਾਹਰ ਖੜੇ ਨੇ, ਉਹਨਾਂ ਤੇ ਬਹੁਤ ਸਟ੍ਰਿਕਟਨੈਸ ਕੀਤੀ ਗਈ।
ਲੋਕਾਂ ਨੂੰ ਕੀ ਅਪੀਲ,
ਉਹ ਤਾਂ ਰੋਜ਼ ਦੀ ਰੋਜ਼ ਜਿਹੜੇ ਨੋ ਟੋਲਰੈਂਸ ਜ਼ੋਨ ਹੈ ਤੇ ਰੋਜ਼ ਸਟ੍ਰਿਕਟਨੈਸ ਹੁੰਦੀ ਹੈ।
ਸੋ ਕੁਝ ਆਪੱਤੀਜਨਕ ਸਮਾਨ ਵਗੈਰਾ ਮਿਲਿਆ ਕੁਝ ਇਹਨਾਂ ਦਾ?
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅਪੀਲਾਂ?
ਨਹੀਂ ਨਹੀਂ, ਸਿਰਫ ਡਰਿਲ ਸੀਗੀ ਅੱਜ।
ਡਰਿਲ ਸੀ।
ਹਾਂ,
ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਲੰਧਰ?
ਪੁਲਿਸ 24/7 ਤੁਹਾਡੇ ਨਾਲ। Thank.